ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅਮਰਜੀਤ ਸਿੰਘ ਕੰਵਰ, ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ, ਸਾਡੇ ਨਾਲ ਮੌਜੂਦ ਨੇ। ਅੱਜ ਟੌਪਿਕ ਬੜਾ ਮਹੱਤਵਪੂਰਨ ਹੈ, ਇੱਕ ਨਵੇਂ Canada ਦਾ ਜਨਮ। ਇਹ ਨਵਾਂ Canada ਹੈ ਕਿ ਬਹੁਤ ਸ਼ੋਰ ਪੈ ਰਿਹਾ ਹੈ, ਵਿਦਿਆਰਥੀ ਬਹੁਤ ਸਾਰੇ ਨੇ ਜਿਹੜੇ ਉਹ ਨਵੇਂ Canada ਵੱਲ ਰੁਖ ਕਰ ਰਹੇ ਨੇ। ਕਿਉਂ? ਕੀ ਰੂਲ ਆਸਾਨ ਨੇ, PR ਆਸਾਨ ਹੈ, ਕੰਮ ਜ਼ਿਆਦਾ ਹੈ, ਫਾਇਦੇ ਕੀ ਨੇ ਨਵੇਂ Canada ਦੇ ਔਰ ਇਹ ਨਵਾਂ Canada ਕਿਸ ਮੁਲਕ ਨੂੰ ਕਿਹਾ ਜਾ ਰਿਹਾ ਹੈ, ਇਹਦੇ ਉੱਤੇ ਗੱਲ ਕਰਾਂਗੇ। ਕੰਵਰ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ ਕੰਵਰ ਸਾਹਿਬ।
Thank you ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੰਵਰ ਸਾਹਿਬ। ਇਹ ਨਵਾਂ Canada ਨਵਾਂ Canada ਦੇ ਨਾਂ ਤੇ ਮਸ਼ਹੂਰ ਹੋ ਰਹੀ ਇੱਕ ਕੰਟਰੀ। ਆਪਾਂ ਪਹਿਲਾਂ ਵੀ ਇਹਦੇ ਤੇ ਇੱਕ ਸ਼ੋਅ ਕੀਤਾ, ਪਰ ਐਕਸਪਲੇਨ ਕਰੋ ਇਹਨੂੰ ਨਵਾਂ Canada ਕਿਉਂ ਕਹਿ ਰਹੇ ਨੇ?
ਦੇਖੋ, ਨਵਾਂ Canada ਇਸ ਲਈ ਕਿਉਂਕਿ Canada ਕਾਹਦੇ ਲਈ ਜਾਣਿਆ ਜਾਂਦਾ ਸੀ? Canada ਜਾਣਿਆ ਜਾਂਦਾ ਸੀ Spouse ਕੇਸ ਲਈ, Canada ਜਾਣਿਆ ਜਾਂਦਾ ਸੀ ਈਜ਼ੀ ਸਟੂਡੈਂਟ ਵੀਜ਼ਾ ਲਈ, Canada ਜਾਣਿਆ ਜਾਂਦਾ ਸੀ ਗੈਪ ਦੇ ਨਾਲ ਵੀ ਵੀਜ਼ਾ ਹਾਸਲ ਕਰਨ ਲਈ, Canada ਜਾਣਿਆ ਜਾਂਦਾ ਸੀ ਕਿਸੇ Time ਤੇ ਵਿਦਆਊਟ ਆਈਲੈਟਸ ਜਾਂ ਘੱਟ ਆਈਲੈਟਸ ਨਾਲ ਵੀ ਸੈਟ ਵੀਜ਼ਾ ਲੈਣ ਦੇ ਲਈ, Canada ਜਾਣਿਆ ਜਾਂਦਾ ਸੀ ਵੀ ਪੜ੍ਹਦੇ ਸਾਰ ਬੱਚੇ ਨੂੰ PR ਮਿਲ ਜਾਂਦੀ ਹੈ, ਦੇਸੀ ਭਾਸ਼ਾ 'ਚ ਅਗਰ ਆਪਾਂ ਗੱਲ ਕਰੀਏ। ਹੁਣ ਉਹ ਚੀਜ਼ਾਂ Canada 'ਚ ਉਨੀਆਂ ਸੁਖਾਵੀਆਂ ਨਹੀਂ ਰਹਿ ਗਈਆਂ। ਇਹ Canada ਮੈਂ ਗੱਲ ਕਰ ਰਿਹਾ ਜਿਹੜਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੁੰਦਾ ਸੀ। ਚਾਰ ਪੰਜ ਸਾਲ ਪਹਿਲਾਂ ਨਾ ਜਾਇਓ ਤੇ ਕੁਛ ਵੀ ਨਹੀਂਗਾ, ਪਿਛਲੇ ਸਾਲ ਤੱਕ ਵੀ ਕੁਛ ਨਹੀਂਗਾ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਿਹੜਾ Canada ਸੀ, ਉਹ Canada ਹੁਣ ਬਣ ਰਿਹਾ ਨਵਾਂ। ਉਹ ਹੈਗਾ ਯੂਰਪ ਦੇ ਵਿੱਚ, ਸ਼ੈਨਗਨ ਦੇ ਵਿੱਚ। Canada ਜਾਣਿਆ ਜਾਂਦਾ ਸੀਗਾ ਬੈਸਟ ਲਿਵਿੰਗ ਪਲੇਸ ਦੇ ਲਈ in the world. Number one country C Canada ਔਰ ਖਾਸ ਕਰ ਉਹਦੀ Vancouver city best living place in the world. ਹੁਣ ਇਹ ਜਿਹੜਾ ਯੂਰਪ ਦੇ ਵਿੱਚ ਨਵਾਂ Canada ਆ ਗਿਆ, ਇਹ ਜਾਣਿਆ ਜਾਂਦਾ happiest country in the world. Happiest country ਦਾ ਖਿਤਾਬ ਹੈ। ਗੂਗਲ ਤੇ ਜਾ ਕੇ ਸਰਚ ਕਰ ਲਓ ਫਿਨਲੈਂਡ, ਫਿਨਲੈਂਡ ਕੰਟਰੀ। ਇਹਦੇ ਹੁਣ Canada ਹੋਣ ਦੇ ਕੀ ਕੀ ਕਾਰਨ ਨੇ? ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ Canada 'ਚ ਪੋਸੀਬਲ ਸੀ, ਅੱਜ ਇੱਥੇ ਪੋਸੀਬਲ ਨੇ। ਪਲੱਸ ਇੱਕ ਡਰ ਜਿਹੜਾ ਆਪਣੇ ਅੰਦਰ ਹੁੰਦਾ, ਯਾਰ ਯੂਰਪ 'ਚ ਜਾਵਾਂਗੇ, ਲੋਕਲ ਲੈਂਗੁਏਜ ਚਾਹੀਦੀ ਹੈ, ਲੋਕਲ ਲੈਂਗੁਏਜ ਬਿਨਾਂ ਤੇ PR ਨਹੀਂ ਮਿਲਣਾ। ਸੋ ਸੁਣੋ, ਉਹ ਚੀਜ਼ ਮੇਨ ਇੰਪੋਰਟੈਂਟ ਹੈ। ਫਿਨਲੈਂਡ, ਨਾਰਵੇ, ਸਵੀਡਨ ਤੇ ਡੈਨਮਾਰਕ, ਇਹ ਚਾਰ ਕੰਟਰੀਆਂ ਨੂੰ ਨੋਰਡਿਕ ਕੰਟਰੀਜ਼ ਕਿਹਾ ਜਾਂਦਾ ਔਰ ਇਹ ਚਾਰੋਂ ਕੰਟਰੀਆਂ ਦੇ ਵਿੱਚ ਅੱਸੀ ਪਰਸੈਂਟ ਲੋਕ ਇੰਗਲਿਸ਼ ਬੋਲਦੇ, ਸਮਝਦੇ, ਰੂਟੀਨ ਦੀ ਲਾਈਫ 'ਚ ਵਰਤਦੇ ਨੇ। ਔਰ ਇਹ ਯੂਰਪ ਦੇ ਵਿੱਚ ਕੱਲੀ ਇੱਕ ਕੰਟਰੀ ਹੈ ਜਿੱਥੇ ਤੁਸੀਂ PR, Permanent ਰੈਜ਼ੀਡੈਂਸ, ਬਿਨਾ ਲੋਕਲ ਲੈਂਗੁਏਜ ਦੇ ਟੈਸਟ ਦਿੱਤਿਆਂ ਲੈ ਸਕਦੇ ਹੋ। ਸਿਰਫ ਜੇ ਤੁਸੀਂ ਉਧਰ ਦਾ ਪਾਸਪੋਰਟ ਲੈਣਾ ਹੈ, ਉਧਰ ਦੇ VOTING right ਲੈਣੇ ਆ, ਸਿਟੀਜ਼ਨਸ਼ਿਪ ਜਿਹਨੂੰ ਆਪਾਂ ਕਹਿੰਦੇ ਆ। ਹਰ ਕੰਟਰੀ 'ਚ ਪਹਿਲਾਂ Permanent Residency ਹੁੰਦੀ ਹੈ, ਉਸ ਤੋਂ ਬਾਅਦ ਸਿਟੀਜ਼ਨਸ਼ਿਪ ਹੁੰਦੀ ਹੈ। ਸੋ ਸਿਟੀਜ਼ਨਸ਼ਿਪ ਲੈਣਾ ਹਰ ਬੰਦੇ ਦੀ ਚੁਆਇਸ ਹੁੰਦੀ ਹੈ, Permanent Residency ਕੋਈ ਵੀ ਜਿਹੜਾ ਐਲੀਜੀਬਲ ਆ ਉਹ ਲੈ ਸਕਦਾ। ਸੋ Permanent Residency ਲੈ ਲਈ ਮਤਲਬ ਤੁਸੀਂ ਫਿਨਲੈਂਡ 'ਚ ਅਨਲਿਮਟਿਡ Time ਰਵੋ, ਪੂਰੀ ਲਾਈਫ ਰਵੋ, ਕੰਮ ਕਰੋ, ਬਿਜ਼ਨਸ ਕਰੋ, ਬੈਨੀਫਿਟ ਲਵੋ, ਸਭ ਕੁਝ ਕਰੋ। ਸਿਰਫ ਤੁਹਾਡੇ ਕੋਲ VOTING right ਨਹੀਂ ਹੁੰਦਾ ਤੇ ਤੁਹਾਡੇ ਕੋਲ ਫਿਨਲੈਂਡ ਦਾ ਪਾਸਪੋਰਟ ਨਹੀਂ ਹੁੰਦਾ ਔਰ ਉੱਥੇ ਤੱਕ ਤੁਸੀਂ ਬਿਨਾਂ ਲੋਕਲ ਲੈਂਗੁਏਜ ਤੋਂ ਜਾ ਸਕਦੇ ਹੋ।
ਹੁਣ ਜਦੋਂ ਤੁਸੀਂ ਪਾਸਪੋਰਟ ਲੈਣਾ, ਸਿਰਫ ਉਦੋਂ ਤੁਹਾਨੂੰ ਲੋਕਲ ਲੈਂਗੁਏਜ ਦਾ ਟੈਸਟ ਦੇਣਾ ਪੈਂਦਾ। ਹੁਣ Canada ਕਿਹੜੇ ਕਿਹੜੇ ਪੱਖੋਂ ਹੈ? ਅੱਜ ਦੀ ਡੇਟ ਦੇ ਵਿੱਚ ਇਸ ਕੰਟਰੀ 'ਚ ਦਸ ਦਸ, ਬਾਰਾਂ ਬਾਰਾਂ ਸਾਲ ਦੇ ਗੈਪ ਅਸੈਪਟੇਬਲ ਹੈ। ਅੱਜ ਦੀ ਡੇਟ 'ਚ ਤੁਸੀਂ ਇਸ ਕੰਟਰੀ 'ਚ ਵਿਦਆਊਟ ਆਈਲੈਟਸ ਜਾ ਸਕਦੇ ਹੋ। ਅੱਜ ਦੀ ਡੇਟ 'ਚ ਇਸ ਕੰਟਰੀ 'ਚ ਸਟੂਡੈਂਟ ਜਿੱਦਾਂ ਹੀ ਆਪਣੀ ਪੜ੍ਹਾਈ ਖਤਮ ਕਰੇਗਾ, ਉਹ ਆਪਣੀ PR ਅਪਲਾਈ ਕਰ ਸਕਦਾ ਹੈ। For example, plus two student ਗਿਆ, ਤਿੰਨ ਸਾਲ ਦੀ ਡਿਗਰੀ ਲਈ, ਦੋ ਸਾਲ ਦਾ ਉਹਨੂੰ Post Study Work visa ਮਿਲਿਆ, ਟੋਟਲ ਹੋ ਗਏ ਪੰਜ ਸਾਲ, ਪਰ ਐਕਚੁਅਲੀ ਉਹ ਚਾਰ ਸਾਲ ਬਾਅਦ ਆਪਣੀ PR ਲੈ ਸਕਦਾ। ਐਸੇ ਤਰੀਕੇ ਨਾਲ ਕੋਈ ਬੱਚਾ ਮਾਸਟਰਸ 'ਚ ਗਿਆ, ਦੋ ਸਾਲ ਦੀ ਮਾਸਟਰਸ, ਦੋ ਸਾਲ ਦਾ Post Study Work visa, ਉਸ ਤੋਂ ਬਾਅਦ ਉਹ ਸਿੱਧੀ PR ਅਪਲਾਈ ਕਰ ਸਕਦਾ। ਸੋ ਇੰਨਾ ਸੌਖਾ ਸਿਸਟਮ ਹੈ ਅੱਜ ਦੀ ਡੇਟ ਦੇ ਵਿੱਚ ਇੱਥੇ। ਜਿੱਥੋਂ ਤੱਕ ਆਪਾਂ ਇਨਕਮ ਦੀ ਗੱਲ ਕਰੀਏ ਤੇ ਦਸ ਯੂਰੋ ਪਰ ਆਵਰ ਇੱਕ ਬੇਸਿਕ ਇਨਕਮ ਹੈ, ਅਗਰ ਤੁਸੀਂ ਮੈਕਡੋਨਲਡ ਜਾਂ ਸਬਵੇ ਜਾਂ ਡੋਮੀਨੋਸ 'ਚ Job ਕਰਦੇ ਹੋ। ਔਰ ਜੇ ਆਪਾਂ ਕੰਸਟਰਕਸ਼ਨ ਸਾਈਟ 'ਚ ਦੇਖ ਲਈਏ ਜਾਂ ਹੋਰ ਇਦਾਂ ਦੇ ਕੰਮਾਂ 'ਚ ਦੇਖ ਲਈਏ, ਟ੍ਰੇਡ ਵਾਲਿਆਂ 'ਚ, ਤੇ ਅਪ ਟੂ ਤੀਹ ਯੂਰੋ ਪਰ ਆਵਰ ਤੱਕ ਇਹ ਸੈਲਰੀ ਜਾਂਦੀ ਹੈ। ਸੋ ਬਹੁਤ ਅੱਛਾ ਇਨਕਮ ਸਕੇਲ ਹੋ ਜਾਂਦਾ। ਹੈਪੀਐਸਟ ਕੰਟਰੀ ਕਿਉਂ ਹੈ? ਉਹਦੇ ਕੀ ਕਾਰਨ ਨੇ? ਉਹਦੇ ਕੁਝ ਖਾਸ ਕਾਰਨ ਨੇ। ਹੁਣ ਖਾਸ ਕਾਰਨ 'ਚ ਕੀ ਹੈ ਵੀ ਤੁਸੀਂ Spouse ਜਿਹੜਾ ਉਹ ਪਲੱਸ ਟੂ ਵਾਲੇ ਦੇ ਨਾਲ ਜਾ ਸਕਦਾ। ਹੁਣ ਪਲੱਸ ਟੂ ਵਾਲਾ ਪਹਿਲਾਂ ਹੀ ਵਿਦਆਊਟ ਆਈਲੈਟਸ ਜਾਣ ਡਿਆ, ਡਿਪਲੋਮੇ 'ਚ ਵੀ ਜਾ ਸਕਦਾ ਤੇ ਨਾਲ Spouse ਪਰਿਵਾਰ ਵੀ ਲਿਜਾ ਸਕਦਾ। ਹੁਣ ਉੱਥੇ ਜਾ ਕੇ ਕੀ ਫਾਇਦੇ ਆ? ਹੁਣ ਜੇ Spouse ਲੋਕਲ ਲੈਂਗੁਏਜ ਸਿੱਖੇਗਾ, ਕਿਤੇ ਵੀ ਕੋਰਸ ਕਰਦਾ, ਤਾਂ ਉਹਨੂੰ ਅੱਠ ਸੌ ਯੂਰੋ ਮਹੀਨੇ ਦਾ ਗਵਰਨਮੈਂਟ ਦਊਗੀ। ਤਾਂ ਮਤਲਬ ਅਗਰ ਵਾਈਫ ਵੀ ਐਜ਼ ਏ Spouse ਜਾਂਦੀ ਹੈ ਤੇ ਉਹ ਵੀ ਇੱਕ ਇਨਕਮ ਦਾ ਸਾਧਨ ਹੀ ਬਣਦੀ ਹੈ, ਠੀਕ ਹੈ ਜੀ। ਪਲੱਸ ਜੇ Spouse ਨੂੰ Job ਨਹੀਂ ਮਿਲਦੀ, ਉਹਨੂੰ ਅੱਠ ਸੌ ਯੂਰੋ ਹੀ ਭੱਤਾ ਮਿਲੇਗਾ ਅਨਇੰਪਲੋਇਮੈਂਟ ਦਾ, ਉਹ ਵੀ ਇੱਕ ਬੈਨੀਫਿਟ ਉਹਨੂੰ ਮਿਲੇਗਾ, ਜਿਹੜਾ ਕਿ ਸਿਰਫ ਵੈਸੇ ਅਗਰ ਕਿਸੇ ਵੀ ਕੰਟਰੀ 'ਚ ਦੇਖੀਏ ਤੇ ਐਸ ਪੁਰਾਣੇ Canada 'ਚ ਵੀ ਦੇਖੀਏ ਤੇ ਸਿਰਫ ਸਿਟੀਜ਼ਨ ਨੂੰ ਮਿਲਦਾ, ਇੰਟਰਨੈਸ਼ਨਲ ਨੂੰ ਨਹੀਂ ਮਿਲਦਾ, ਲੇਕਿਨ ਇੱਥੇ ਇੰਟਰਨੈਸ਼ਨਲ ਨੂੰ ਮਿਲਦਾ ਹੈ। ਕਾਰਨ ਨੇ ਇਹਦੇ ਹੈਪੀਐਸਟ ਹੋਣ ਦੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਲਿਵਿੰਗ ਕਾਸਟ ਸਭ ਤੋਂ ਜ਼ਿਆਦਾ ਰੀਜ਼ਨੇਬਲ। ਇੱਕ ਬੱਚੇ ਦੇ ਰਹਿਣ ਦਾ ਖਰਚਾ ਮੈਕਸੀਮਮ ਪੰਜ ਸੌ ਤੋਂ ਛੇ ਸੌ ਯੂਰੋ ਦੇ ਵਿੱਚ ਖਤਮ ਹੋ ਜਾਂਦਾ, ਜੇ ਉਹ ਕਲੱਬਾਂ ਦਾ ਸ਼ੌਕੀਨ ਹੈ, ਦਾਰੂ ਪੀਣ ਦਾ ਸ਼ੌਕੀਨ ਹੈ, ਨਾਨ ਵੈਜ ਦਾ ਸ਼ੌਕੀਨ ਹੈ ਤਾਂ। ਔਰ ਜੇ ਮੇਰੇ ਵਰਗਾ ਥੋੜ੍ਹਾ ਜਿਹਾ ਸਾਧ ਹੈ ਤਾਂ ਮੇਰੇ ਖਿਆਲ ਨਾਲ ਤਿੰਨ ਚਾਰ ਸੌ 'ਚ ਸਰ ਜਾਣਾ ਹੈ ਉਹਦਾ। ਸੋ ਇੰਨਾ ਅੱਛਾ ਲਿਵਿੰਗ ਸਟਾਈਲ ਹੈ ਇੱਥੇ। ਕੰਟਰੀ ਦੇ ਬਾਰੇ ਮੈਂ ਜਿੰਨਾ ਦੱਸਣਾ ਸੀ ਟੈਕਨੀਕਲੀ ਤੁਹਾਨੂੰ ਦੱਸਤਾ। ਹੁਣ ਮੈਂ ਇੰਨਾ ਕੌਨਫੀਡੈਂਟ ਹਾਂ ਵੀ ਤੁਹਾਨੂੰ ਮੈਂ ਕਹਿਣਾ ਸਾਫ਼, ਤੁਸੀਂ YouTube ਤੇ ਐਸੇ ਤੇ ਸ਼ੋਅ ਨੂੰ ਬੰਦ ਕਰੋ, ਸਰਚ ਕਰੋ ਫਿਨਲੈਂਡ ਸਟੂਡੈਂਟ, ਔਰ ਜਿਹੜੇ ਸਟੂਡੈਂਟ ਉੱਥੇ ਬੈਠੇ ਨੇ, ਕਿਉਂਕਿ ਮੈਂ ਤੇ ਦੁਕਾਨਦਾਰ ਹਾਂ, ਮੇਰੇ ਤੇ ਜਿੰਨੀਆਂ ਟੌਫੀਆਂ ਪਈਆਂ ਮੈਂ ਤੇ ਕਹਿਣਾ ਹੀ ਹੈ ਜੀ ਸਾਰੀਆਂ ਹੀ ਸਵਾਦ ਨੇ, ਪਰ ਤੁਹਾਨੂੰ ਕੋਈ ਸਵਾਦ ਲੱਗ ਸਕਦੀ ਹੈ, ਕੋਈ ਨਹੀਂ ਲੱਗ ਸਕਦੀ। ਸੋ ਬੈਸਟ ਕੌਣ ਦੱਸੂਗਾ? ਜਿੰਨੇ ਉਹ ਟੌਫੀ ਖਾਧੀ ਹੈ। ਸੋ ਜਿਹੜੇ ਟੌਫੀ ਖਾ ਕੇ ਉੱਥੇ ਬੈਠੇ ਨੇ, ਜਿਹੜੇ ਸਟੂਡੈਂਟ ਉੱਥੇ ਵੀਜ਼ੇ ਲੈ ਕੇ ਬੈਠੇ ਨੇ, ਉਹ ਕੀ ਕਹਿੰਦੇ ਨੇ? ਵਲੋਗਰ ਉਹਨਾਂ 'ਚ ਵੀ ਨੇ, Canada ਵਾਂਗੂ ਭੈੜੇ ਭੈੜੇ ਨਹੀਂਗੇ, ਚੰਗੇ ਚੰਗੇ ਨੇ। ਸੋ ਉਹਨਾਂ ਨੂੰ ਜਾ ਕੇ ਸੁਣੋ, ਉਹਨਾਂ ਦੀ ਕੀ ਹੱਡ ਬੀਤੀ ਹੈ, ਉਹਨਾਂ ਦਾ ਕੀ ਐਕਸਪੀਰੀਅੰਸ ਆ, ਕੀ ਉਹਨਾਂ ਦੇ ਖਰਚੇ ਆਏ ਨੇ, ਕੀ ਉਹਨਾਂ ਨੂੰ ਉੱਥੇ ਭਵਿੱਖ ਦਿਖ ਰਿਹਾ, ਉਹ ਸਾਰਾ ਕੁਝ ਸੁਣੋ ਤੇ ਉਸ ਤੋਂ ਬਾਅਦ ਫਿਰ ਆਪਣਾ ਵਿਚਾਰ ਕਰੋ ਵੀ ਮੈਂ ਭੇਡ ਚਾਲ 'ਚ ਜਾਣਾ ਹੈ, ਵੀ ਜਿਹੜੇ ਖੂਹ 'ਚ ਸਾਰੀਆਂ ਭੇਡਾਂ ਡਿੱਗਦੀਆਂ ਨੇ ਮੈਂ ਉੱਥੇ ਜਾਣਾ, ਜਾਂ ਮੈਂ ਆਪਣੀ ਜ਼ਿੰਦਗੀ ਨੂੰ ਇੱਕ ਰਾਹ ਦੇਣਾ ਜਿਹੜਾ ਅਗਾਂਹ ਮੇਰੇ ਪਰਿਵਾਰ ਨੂੰ ਵੀ ਸੌਖਾ ਕਰ ਸਕੇ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਫਿਨਲੈਂਡ ਬਾਰੇ। ਸੋ ਤੁਸੀਂ ਅਪਲਾਈ ਕਰ ਸਕਦੇ ਹੋ ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ, ਅਮਰਜੀਤ ਸਿੰਘ ਕੰਵਰ ਉਹਨਾਂ ਨਾਲ ਤੁਰੰਤ ਗੱਲ ਕਰੋ, ਪੂਰਾ ਹੀ ਸਲਾਹ ਮਸ਼ਵਰਾ ਲਓ, ਉੱਥੋਂ ਦੇ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਵੀ ਗੱਲ ਕਰੋ, ਫਿਰ ਫੈਸਲੇ ਕਰੋ। ਧੰਨਵਾਦ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।